ਲੁਧਿਆਣਾ ਦੀ ਜਿਮਣੀ ਚੋਣ ਦੇ ਸਮੇਂ ਲੁਧਿਆਣਾ ਦੇ ਵਿੱਚ ਪੰਜਾਬ ਤੋਂ ਆਏ ਲੋਕ ਇਹ ਪੁੱਛ ਰਹੇ ਨੇ ਕਿ ਉਹ ਸਾਹਮਣੇ ਬੋਰ ਲਾਇਆ ਹੋਣਗੇ ਕੰਮ ਮਿਲੇਗਾ ਸਤਕਾਰ ਆਪ ਦਾ ਐਮਐਲਏ ਆਪ ਦੀ ਸਰਕਾਰ ਪਰ ਇਹ ਕਹਿੰਦੇ ਨੇ ਕਿ ਸਾਡਾ ਗੱਭਰੂ ਪੁੱਤ ਮਰਿਆ ਔਰ ਉਹ ਸਿਆਸੀ ਕਤਲ ਉਹਦਾ ਹੋਇਆ ਇਹ ਦੋਸ਼ ਲਾਉਂਦੇ ਨੇ ਕਿ ਉਹਨੂੰ ਸਰਪੰਚ ਬਣਾਉਣ ਲਈ ਵੀ ਪੈਸੇ ਲੈ ਗਏ ਬਾਅਦ ਦੇ ਵਿੱਚ ਵੀ ਉਹਨੂੰ ਤੰਗ ਕੀਤਾ ਗਿਆ ਤੇ ਜਦੋਂ ਉਹ ਗੋਲੀ ਮਾਰ ਕੇ ਆਤਮ ਹੱਤਿਆ ਕਰ ਗਿਆ ਤਾਂ ਹੁਣ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਇਹ ਕਹਿੰਦੇ ਨੇ ਸਰਕਾਰ ਮਿਲ ਰਿਹਾ ਕਿ ਸਰਕਾਰ ਮਿਲ ਰਿਹਾ ਭਾਈ ਜੀ ਕੀ ਕਹੋਗੇ ਬਹੁਤ ਮਾੜੀ ਗੱਲ ਹੈ ਸਾਡਾ ਸਪੋਰਟ ਦਾ ਪਲੇਅਰ ਸੀਗਾ ਮਹਿੰਦਰ ਸਿੰਘ ਦਾ ਖਿਡਾਰੀ ਜੀਗਾ ਪੈਸੇ ਦੇ ਕੇ ਸਰਪੰਚ ਬਣਾਇਆ ਜੀ ਲੈ ਕੇ ਵਾਰ-ਵਾਰ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ ਪੈਸੇ ਲੈ ਕੇ ਸਰਪੰਚ ਬਣਾਉਂਦਾ ਫਿਰੇ ਸਟਾਡੀਓ ਲੈਂਦੇ ਵakre ਪੈਸੇ ਲੈ ਕੇ ਪੰਚਾਇਤ ਦੀ ਬੋਲੀ ਕਰਾਉਣ ਦੇ ਵakre 2 ਲੱਖ ਰੁਪਏ ਲੈ ਗਿਆ ਫਿਰ ਤੋਂ ਬੋਲਦੇ ਪੈਸੇ ਦੇਣੇ ਪ੍ਰਬੰਧਕ ਲਾਵਾਂਗੇ ਵਾਰ-ਵਾਰ ਪੈਸੇ ਦੀ ਮੰਗ ਕਰ ਰਹੇ ਆ ਤਸ਼ਵੀਰ ਜੀ ਹਾਲਾਤ ਕੀ ਨੇ ਅੱਜ ਦੇ ਹਾਲਾਤ ਕੀ ਨੇ ਇੱਕ ਬੰਦਾ ਆਮ ਆਦੀ ਪਾਰਟੀ ਦਾ ਹੀ ਵਰਕਰੇ ਉਹ ਜੋ ਅਸੀਂ ਸਰਾਰੀ ਦੀਆਂ ਪੁਰਾਣੀਆਂ ਵੀਡੀਓ ਦੇਖ ਰਹੇ ਹਾਂ ਦੇ ਸੱਜੇ ਕਬੇ ਚੁਰਨ ਵਾਲੇ ਉਸ ਬੰਦੇ ਤੋਂ ਤੁਸੀਂ ਵੀ ਪਰਿਵਾਰ ਦੀ ਇੰਟਰਵਿਊ ਕਰਕੇ ਆਏ ਹੋ 25 ਲੱਖ ਰੁਪਇਆ ਪਰਿਵਾਰ ਨੂੰ ਵਕਰੇ ਵਕਰੇ ਤੀਚੇ ਨਾਲ ਲੈ ਲਿਆ ਅਜੇ ਤਾਂ ਸਰਪੰਚੀ ਸ਼ੁਰੂ ਨਹੀਂ ਹੋਈ ਉਹਨੂੰ ਸੁਣ ਕਰਨੇ ਨਹੀਂ ਦਿੱਤੀ ਗਈ ਜੇ ਸਰਪੰਚੀ ਸ਼ੁਰੂ ਹੋਏ ਤੇ ਬੰਦਾ ਸੋਚੇ ਯਾਰ ਪਤਾ ਨਹੀਂ ਇਹਨੂੰ ਕੋਈ ਹੋਰ ਪ੍ਰੋਬਲਮ ਹੋਏਗੀ ਕ੍ਰੇ ਨੇ ਗਵਰਨਾ ਕਰ ਲਿਆ ਜਿਹੜਾ ਡੈਥ ਜਿਹੜੀ ਸੁਸਾਇਸਾਈਡ ਕਮਿਟ ਕਰ ਰਿਹਾ ਹੈ ਅਜੇ ਵਿਚਾਰੇ ਦੀ ਸਰਪੰਚੀ ਸ਼ੁਰੂ ਨਹੀਂ ਹੋਈ ਜੀ ਔਰ ਉਹ 25 ਲੱਖ ਰੁਪਇਆ ਆਦੇ ਪਰਵਾਹ ਥੋੜਾ ਜਿਆ ਪਰਵਾਹ ਚਾਰ ਪੰਜ ਕਿਲੇ ਜ਼ਮੀਨ ਦਾ ਮਾਲਕ ਹੈ ਬਾਬ ਆਲਾ ਪਰਿਵਾਰ ਆ ਜੀ ਜੀ ਕਿਰਤ ਕਰੋ ਤੇ ਉਸਵਾਸ ਰੱਖਣ ਵਾਲਾ ਉਹਦਾ ਫਾਦਰ ਜਿਹੜਾ ਹੈ ਉਹਨੇ ਮਜਾਂ ਰੱਖੀ ਹੋਈਆਂ ਜੀ ਔਰ ਉਹ ਰੋਜ਼ ਦੁੱਧ ਚੋ ਕੇ ਲੋਕਾਂ ਨੂੰ ਦੁੱਧ ਦੇ ਕੇ ਆਉਂਦਾ ਔਰ ਆਦਾ ਰੋਜ਼ਗਾਰ ਚ ਨੋਟ ਉਹ ਪਰਿਵਾਰ ਨੇ ਪਤਾ ਨਹੀਂ ਕਿਵੇਂ 25 ਲੱਖ ਰੁਪਏ ਦਿੱਤਾ ਹੋਵੇਗਾ ਤੁਸੀਂ ਸੋਚੋ 25 ਲੱਖ ਲੈ ਕੇ ਅਜੇ ਹਾ우스 ਮਿੱਟੀ ਨਹੀਂ ਪੈਸੇ ਦੀ ਅਜੇ ਹੋਰ ਰਫ ਸਾਹਿਬ ਚਾਰਜ ਦੇਣ ਵਾਸਤੇ सरपंची ਚਲਾਉਣ ਵਾਸਤੇ ਹੋਰ ਪੈਸੇ ਦੀ ਮੰਗ ਕੀਤੀ ਜਾ ਰਹੀ ਔਰ ਸਭ ਤੋਂ ਵੱਡੀ ਗੱਲ ਜਿਹਸ ਜਨ ਉਹ ਬੱਚਾ ਸੂਸਾਈਡ ਕਮਿਟ ਕਰ ਦਿੱਤਾ ਆ ਉਸ ਦਿਨ ਜਿਹੜਾ ਲੋਕਲ ਵ代ਕ ਆ ਉਹ ਪਿੰਡ ਜਾਂਦਾ ਪਿੰਡ ਜਾ ਕੇ ਉਹਨੂੰ ਫੋਨ ਕਰਦਾ ਔਰ ਫੋਨ ਤੇ ਧਮਕਾਉਂਦਾ ਵੀ ਤੂੰ ਸਰਪੰਚ ਬਣਦੇ ਕਾਬਲ ਹੀ ਨਹੀਂ ਔਰ ਇਹ ਗੱਲ ਵ代ਕ ਮੋਹਜਾ ਸਿੰਘ ਸਰਾੜੀਆ ਦੇ ਮੂੰਹੋਂ ਮੰਨਦਾ ਵੀ ਮੈਂ ਫੋਨ ਕੀਤਾ ਉਹ ਮੈਂ ਕਰਕੇ ਕੀਆ ਔਰ ਫੇਰ ਕਾ ਥੋੜੇ ਚੈਨਲ ਕੋਈ ਤੁਸੀਂ ਬਹੁਤ ਸ਼ੂਜਵਾਨ ਹੋ ਤੁਹਾਡਾ ਪੰਜਾਬ ਦੇ ਇੱਕ ਜਿਹੜਾ ਮੈਂ ਸੋਸ਼ਲ ਮੀਡੀਆ ਦਾ ਜਮਾਨਾ ਆ ਜਿਹੋਦੇ ਥੋੜਾ ਨਾ ਜਿਹੜੀ ਉਹਦੀ ਸ਼ਬਦਾਵਲੀ ਕੱਲ ਥੋੜਨਾ ਇੰਟੂ ਦੇਣ ਨੂੰ ਸੀ ਇੱਕ ਬੜੇ ਵਧੀਆ ਸਭ ਇੱਕ ਪਰਿਵਾਰ ਦੇ ਬੰਦੇ ਨੂੰ ਉਹ ਸਾਲਾ ਤਾਂ ਕਹਿ ਰਿਹਾ ਪੀ ਇਹ ਵਾਜਬ ਹੈ ਉਹ ਬੰਦਾ ਜਿਹੜਾ ਪ੍ਰੈਸ ਦੇ ਕੋਲ ਆਹ ਸ਼ਬਦਾਵਲੀ ਵਰਤੋਂ ਕਰਦਾ ਹੈ ਸੋਚੋ ਉਹ ਕਿੰਨਾ ਕੂਖ ਖੁੰਖਾਰ ਜਾਨਵਰ ਦਾ ਰੂਪ ਲੈ ਕੇ ਲੋਕਾਂ ਨੂੰ ਕਿਹੋ ਜਿਹਾ ਟਰੀਟ ਕਰਦਾ ਹੈ ਇਹ ਪੰਜਾਬ ਸਰਕਾਰ ਨੂੰ ਕਹੋ ਚਾਹੀਦਾ ਬੱਚੇ ਵਾਸਤੇ ਇਨਸਾਫ ਮੰਗਿਆ ਜਾ ਰਿਹਾ ਮੈਂ ਬੋਲ ਤਾਉ ਦਿਖਾ ਰਿਹਾ ਸੀ ਤੇ ਬੋਲ ਲਾਇਆ ਨਹੀਂ ਕੁਝ ਹੁੰਦਾ ਨਹੀਂ ਕੰਮ ਕਰਕੇ ਦਿਖਾਓ ਲੋਕਾਂ ਨੂੰ ਆਪ ਪਤਾ ਚੱਲਦਾ ਜਿਹਨਾਂ ਦੀ ਸਰਕਾਰ ਆਈ ਇਹ ਬੂਰ ਲਾ ਕੇ ਸਰਕਾਰ ਤਾਂ ਨਹੀਂ ਆਈ ਸੀ ਜਿਹਨਾਂ ਨੇ ਲੋਕਾਂ ਨੂੰ ਸਮਝਬਾਗ ਵਿਖਾਏ ਸੀ ਤੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਇਹਨਾਂ ਨੂੰ ਬਣਾਤਾ ਕਿਸ ਦੀ ਚੁਆਨੀ ਨਹੀਂ ਲੱਗੀ ਲੋਕਾਂ ਨੇ ਘਰੇ ਬੈਠੇ ਜਿਤਾ ਦੇ ਬੜੇ ਵੱਡੇ ਵੱਡੇ ਥੰਮ ਡੇਟ ਤੇ ਇਹਨਾਂ ਨੂੰ ਜਿਤਾਉਣ ਵਿੱਚ ਪਰ ਲੋਕਾਂ ਨੂੰ ਮਿਲਿਆ ਕੀ ਅੱਜ ਜਿਸ ਨ ਵਰਗੇ ਆ ਹੀ ਬੰਦੇ ਸਨ ਜਿਹੜੇ ਬੰਦਿਆਂ ਨੇ ਇਹਨਾਂ ਨੂੰ ਐਮ.ਐਲ.ਏ ਬਣਾਇਆ ਔਰ ਅੱਜ ਉਹਨਾਂ ਬੰਦਿਆਂ ਨੂੰ ਮਾਨ ਸਤਕਾਰ ਦੇਣਾ ਤਾਂ ਦੂਰ ਦੀ ਗੱਲ ਹੈ ਉਲਟਾ ਜਲੀਲ ਕਰਕੇ ਉਹਨਾਂ ਨੂੰ ਇੰਨੀ ਕੁ ਜਲਾਦਤ ਦਾ ਅਹਿਸਾਸ ਦਵਾਇਆ ਗਿਆ ਵੀ ਉਹਨਾਂ ਨੂੰ ਜੀਵਨ ਨਾਲੋਂ ਮੌਤ ਨੂੰ ਤਰਜੀਹ ਦੇਣੀ ਜਿਹੜੀ ਉਹ ਜ਼ਿਆਦਾ ਐਮ ਹੋਈ ਔਰ ਸਭ ਤੋਂ ਵੱਡੀ ਗੱਲ ਲੋਕਲ ਐਮ.ਐਲ.ਏ ਉੱਥੇ ਹੋਵੇ ਕੂਸ ਐਡਮਿਨਿਸਟ੍ਰੇਸ਼ਨ ਉੱਤੋਂ ਹੋਵੇ ਸਿਵਲ ਐਡਮਿਨਿਸਟ੍ਰੇਸ਼ਨ ਉੱਤੋਂ ਹੋਵੇ ਇੱਕ ਬੰਦਾ ਮੌਜੂਦਾ ਪਾਰਟੀ ਦਾ ਸਰਪੰਚ ਹੋਵੇ ਔਰ ਉਹ ਬੰਦਾ ਸੂਸੀਡ ਕਮਿਟ ਕਰ ਜਾਵੇ ਔਰ ਉਹਦਾ ਸੰਸਕਾਰ ਹੁਣ ਬੰਦਾ ਕਿਹੜੀ ਬੰਦਾ ਮੈਨੂੰ ਕੀ ਜਵਾਬੇ ਬਿਲਕੁਲ ਬੰਦਾ ਜੀ ਔਰ ਉਹਦਾ ਉਹਦਾ ਸੰਸਕਾਰ ਤੋਂ ਪਹਿਲਾਂ ਪੋਸਟ ਮਾਰਡਮ ਨਹੀਂ ਕਰ ਲਤਾ ਕਿਉਂ ਨਹੀਂ ਕਰ ਲਤਾ ਕਾਨੂੰਨ ਵੀ ਕੋਈ ਚੀਜ਼ ਹੁੰਦੀ ਹੈ ਤੁਸੀਂ ਇਹ ਦੇਖੋ ਅੱবি ਕਿੰਨੀਆਂ ਕੁ ਧੜੀਆਂ ਉਡਾਈਆਂ ਜਾ ਰਹੀਆਂ ਨੇ ਇੱਕ ਨੌਜਵਾਨ ਬੱਚਾ ਮਰ ਰਿਹਾ ਉੱਤੇ ਐਸਪੀ ਰੈਂਕ ਦਾ ਬੰਦਾ ਬੈਠਾ ਹੈ ਡੀਐਸਪੀ ਬੈਠੇ ਨੇ ਉੱਤੇ ਇੰਸਪੈਕਟਰ ਬੈਠਾ ਹੈ ਸੀਵਲ ਐਡਮਿਨਿਸਟ੍ਰੇਸ਼ਨ ਬੈਠੀ ਉਹ ਤੇ ਐਮਐਲਏ ਬੈਠਾ ਮੇਰੇ ਦਾ ਪੀਏ ਬੈਠਾ ਦੇ ਕਾਤਲ ਆਪ ਨੇ ਔਰ ਉਹ ਬੰਦਿਆਂ ਦੀ ਮਨਸ਼ਾ ਇਹ ਆ ਵੀ ਪੋਸਟ ਮਾਰਟਮ ਨਾ ਹੋ ਕੇ ਛੇਤੀ ਜੁੜੀ ਛੁਸਕਾਰ ਕਰਕੇ ਜਿਦਾ ਪਹਿਲਾਂ ਹੁੰਦਾ ਸੀ ਵੀ ਨਿਬੇੜ ਦੋ ਕੰਮ ਜੀ ਹੁਣ ਨਿਬੜ ਗਿਆ ਔਰ ਛੁਸਕਾਰ ਕਰਾ ਕੇ ਭਾਈ ਸਾਹਿਬ ਉਹ ਗਿਆ ਕਿ ਉਸ ਤੋਂ ਬਾਅਦ ਪਰਿਵਾਰ ਰੋਂਦਾ ਮਰ ਲਿਆ ਕੁੱਟਾ ਰਿਹਾ ਉਹਦੇ ਬਾਪ ਇੱਥੇ ਫਿਰ ਰਿਹਾ ਉਹਦੀ ਅੱਖਾਂ ਚ ਤੁਸੀਂ ਦੇਖਿਓ ਤੁਹਾਨੂੰ ਉਹ ਲਾਚਾਰੀ ਮਹਿਸੂਸ ਹੋਏ ਯਾਰ ਉਹ ਇੰਨਾ ਤਾਂ ਨਹੀਂ ਭਗਵੰਤ ਮਾਨ ਨੂੰ ਸੋਚਣਾ ਚਾਹੀਦਾ ਉਹ ਵੀ ਇੱਕ ਬਾਪ ਦਾ ਬੇਟਾ ਸੀ ਅਸੀਂ ਕਹਿਤਾ ਨਹੀਂ ਆ ਵੀ ਮੈਨੂੰ ਦਰਦ ਪਤਾ ਕੋਈ ਭਰਾਵਾ ਜੇ ਤੈਨੂੰ ਦਰਦ ਪਤਾ ਹੈ ਤੂੰ ਤਾਂ ਦਰਦ ਹੰਡਾਣਾ ਨਹੀਂ ਇਸ ਗੱਲ ਨੂੰ ਵੇਖ ਕੇ ਐਫ ਆਈ ਆਰ ਵੀ ਕਰ ਦੇ ਐਫ ਆਈ ਆਰ ਮੰਗੀ ਜਾ ਰਹੀ ਏ ਸਜ਼ਾ ਤਾਂ ਨਹੀਂ ਮੰਗੀ ਜਾ ਰਹੀ ਵੀ ਤੂੰ ਫਾਈਲ ਆ ਦੇ ਮਾਚਪੋਰਡ ਦੇਖ ਲਏਗੀ ਜੇ ਉਹ ਬਰੀ ਹੋਏਗਾ ਠੀਕ ਹੋਏਗਾ ਤਾਂ ਬਰੀ ਹੋ ਜਾਏਗਾ ਤੇ ਜੇ ਗਲਤ ਹੋਏਗਾ ਤਾਂ ਕੂਰ ਨੂੰ ਸਜ਼ਾ ਦੇ ਦੀ ਕਿਸੇ ਕੀ ਮੰਨ ਕੀ ਰਿਹਾ ਤੂੰ ਬਲਦੁਗੀ ਮੰਗ ਕੇ ਰਿਹਾ ਜੀ ਬੱਚਾ ਮਰਿਆ ਕੋਈ ਤਾਂ ਨਹੀਂ ਵੀ ਕਿਸੇ ਨੇ ਕੋ ਆਪ ਦੇ ਆਪ ਕਿਸੇ ਨੂੰ ਸਰਟੀਫਿਕੇਟ ਮਾਰ ਕੇ ਕਹਿੰਦਾ ਮੈਂ 325 ਜਾਂ 326 ਦਾ ਪਰਚਾ ਲਾਉਣਾ ਚਾਹਣਾ ਜਾਂ 307 ਲਾਉਣਾ ਚਾਹਣਾ ਬੱਚਾ ਮਰਿਆ ਨੌਜਵਾਨ ਬੱਚਾ ਮਰਿਆ ਅਨਵੇਆ ਬੱਚਾ ਮਰਿਆ ਸਪੋਰਟਸਮੈਨ ਮਰਿਆ ਪਰ ਅਸੀਂ ਰੋ ਰਹੇ ਹਾਂ ਪਰਿਵਾਰ ਰੋ ਰਿਹਾ ਕੋਈ ਅਸਰ ਭਗਵਾਨ ਤਮੰ ਸਰਕਾਰ ਕਹਿੰਦੀ ਹੈ ਕਿ ਭ੍ਰਿਸ਼ਟਾਚਾਰ ਤੇ ਸਾਡੀ ਜ਼ੀਰੋ ਟੋਲਰੈਂਸ ਹੈ ਪਰ ਅੱਜ ਜਲੂਤ ਨਿਕਲਿਆ ਪਿਆ ਭ੍ਰਿਸ਼ਟਾਚਾਰ ਦੀ ਜ਼ੀਰੋ ਟੋਲਰੈਂਸ ਦਾ ਛੜੇ ਆਮ ਇਹ ਲੋਕ ਕਹਿ ਰਹੇ ਨੇ ਕਿ ਲੱਖਾਂ ਰੁਪਈਆ ਇਸ ਗੱਭਰੂ ਤੋਂ ਸਰਪੰਚ ਬਣਾਉਣ ਲਈ ਲਿਆ ਗਿਆ ਤੇ ਸਾਡੇ ਚੈਨਲ ਤੇ ਐਮਐਲਏ ਸਾਹਿਬ ਖੁਦ ਮੰਨੇ ਨੇ ਵੀ 10 ਲੱਖ ਰੁਪਈਆ ਤਾਂ ਸਾਡੇ ਨਾਲ ਦੇ ਇੱਕ ਬੰਦੇ ਨੇ ਲਿਆ ਤਾਂ ਫਿਰ ਕੀ ਇਹ ਜ਼ੀਰੋ ਟੋਲਰੈਂਸ ਹੈ ਕੀ ਕਹੋਗੇ ਜੀ 10 ਲੱਖ ਰੁਪਈਆ ਜੇ ਐਮਐਲਏ ਸਾਹਿਬ ਮੰਨ ਰਹੇ ਨੇ ਵੀ ਮੇਰੇ ਨਾਲ ਦੇ ਕਿਸੇ ਬੰਦੇ ਨੇ ਲਿਆ ਮੈਨੂੰ ਦੇਖੋ ਥੋੜਾ ਕੈਮਰਾਮੈਨ ਆ ਇਹਦੀ ਹਿੰਮਤ ਹੈ ਤੁਹਾਡੀ ਮਰਜ਼ੀ ਤੋਂ ਬਗੈਰ 5 ਰੁਪਈਆ ਵੀ ਕਿਸੇ ਕੋਲ ਲੈ ਜਾਵੇ ਬਿਲਕੁਲ ਨਹੀਂ ਜੀ ਕਿਸ ਵਾਸਤੇ ਲਿਆ ਉਹਨੇ ਕਿਦੇ ਰੂਪ ਚ ਲਿਆ ਉਹਨੇ ਜੇ ਐਮਐਲਏ ਨੂੰ ਦੇਣਾ ਸੀ ਤਾਂ 10 ਲੱਖ ਰੁਪਈਆ ਲਿਆ ਗਿਆ ਨਾ ਆਦੇ ਆਪ ਵੀ ਕਮਿਟ ਕਰਦੇ ਹੋ ਜੀ ਹੋਰ ਕੀ ਚਾਹਦੇ ਹੋ ਤੁਸੀਂ ਹੋਰ ਪ੍ਰੈਸ ਕੀ ਚਾਉਂਦੀ ਹੈ 50 ਸਰਕਾਰ ਕੀ ਚਾਉਂਦੀ ਹੈ ਹੋਰ ਲੋਕ ਕੀ ਚਾਹਦੇ ਨੇ ਕੋਈ ਆਪ ਵੀ ਕਮਿਟ ਕਰਿਆ ਥੋੜੇ ਜਣੇ ਨੇ ਕਮਿਟ ਕੀਤਾ ਉਹਨੇ ਵਿਦਾਸਲਾ ਕਰ ਪਿਆ ਸਾਡੇ ਕਿਸੇ ਬੰਦੇ ਨੇ ਲਿਆ ਹੈ ਹੋਰ ਸਬੂਤ ਕੀ ਚਾਹੀਦਾ ਸਰਕਾਰ ਨੂੰ ਹੋਰ ਪੂਰ ਸੈਡਮਿਨਿਸਟ੍ਰੇਸ਼ਨ ਨੂੰ ਕੀ ਸਬੂਤ ਚਾਹੀਦਾ ਭਗਵੰਤ ਮਾਨ ਨੂੰ ਹੋਰ ਸਬੂਤ ਕੀ ਚਾਹੀਦਾ ਦੇਖੋ ਇਹ ਗੱਲ ਬਿਲਕੁਲ ਠੀਕ ਹੈ ਐਮਐਲਏ ਸਾਹਿਬ ਨੂੰ ਜਦ ਪਤਾ ਲੱਗਿਆ ਸੀ ਪੈਸੇ ਲੈਣੇ ਮਜੂਦਾ ਵਿਧਾਇਕ ਸੀਗੇ ਉਹ ਕਾਰਵਾਈ ਕਰਾਉਂਦੇ ਕੀ ਕਹੋਗੇ ਜੀ ਕਾਰਵਾਈ ਇਹ ਤੇ ਵੀ ਐ ਐਮਐਲਏ ਦੀ ਸ਼ਹਿਤੋ ਬਿਨਾ ਪਹਿਲੀ ਗੱਲ ਤਾਂ ਕੋਈ ਬੰਦਾ ਪੈਸੇ ਨਹੀਂ ਲੈ ਸਕਦਾ ਦੂਜੀ ਗੱਲ ਸਰਪੰਚ ਲੈ ਕੇ ਪੈਸੇ ਬਣਾਤਾ ਉਸ ਤੋਂ ਬਾਅਦ ਬੋਲੀ ਵਾਸਤੇ ਫਿਰ 2-3 ਲੱਖ ਰੁਪਏ ਲਿਆ ਉਸ ਤੋਂ ਬਾਅਦ ਉਹਨੇ ਪਿੰਡ ਜਾ ਕੇ ਉਹਨੂੰ ਫਿਰ ਦੁਬਾਰਾ ਪ੍ਰੈਸ਼ਰਾਈਜ਼ ਕਰਕੇ ਉਹ ਇਹਨਾਂ ਦੀ ਗੱਲਾਂ ਨੂੰ ਸਹਿਣ ਨਹੀਂ ਕਰ ਸਕਿਆ ਉਹਨੇ ਆਪ ਦੇ ਆਪਣੇ ਸ਼ੂਟ ਆਊਟ ਕਰ ਲਿਆ ਬਹੁਤ ਗਲਤ ਗੱਲ ਹੈ ਪਹਿਲਾਂ ਭਗਵੰਤ ਜੀ ਕਹਿੰਦੇ ਸੀ ਜੀ ਧਰਨਿਆਂ ਦੇ ਨਿਕਲੇ ਸਰਕਾਰ ਤੇ ਧਰਨਿਆਂ ਦੀ ਧਰਨੇ ਨਹੀਂ ਲੱਗਣ ਦਵਾਂਗੇ ਮੈਨੂੰ ਲੱਗਦਾ ਕੋਈ ਇਹੋ ਜਿਹਾ ਦਿਨ ਹੈ ਹੀ ਨਹੀਂ ਜਿੱਥੇ ਕੋਈ ਧਰਨਾ ਨਾ ਲੱਗਾ ਹੋਵੇ 24 ਘੰਟੇ ਧਰਨੇ ਲੱਗਦੇ ਆ ਕੋਈ ਟੀਚਰ ਲੱਗੇ ਹੋਇਆ ਹੈ ਮੈਡੀਕਲ ਵਾਲੇ ਲੱਗੇ ਸਾਰੇ ਧਰਨਿਆਂ ਦੇ ਬੈਠੇ ਹੋਏ ਨੇ ਜੀ ਜੀ ਭਾਈ ਜੀ ਕੀ ਕਹੋਗੇ ਜਿਹੜੀ ਇਹ ਘਟਨਾ ਵਾਪਰੀ ਅੱਜ ਲੁਧਿਆਣਾ ਦੇ ਵਿੱਚ ਤੁਸੀਂ ਸਾਰੇ ਇਕੱਠੇ ਇਹ ਜੋ ਪਿਛਲੇ ਦਿਨਾਂ ਦੇ ਵਿੱਚ ਸਾਡਾ ਛੋਟਾ ਵੀਰ ਸੀ ਜਸਨ ਸਰਪੰਚ ਜੋ ਕਿ 14 ਸੀ ਕਿ ਉਸ ਦੇ ਪਿੰਡ ਦਾ ਵਿਕਾਸ ਹੋ ਸਕੇ ਜੋ ਕਿ ਜਿਸੀਂ ਸੋਚ ਸੀ ਕਿ ਮੈਂ ਆਪਦੇ ਪਿੰਡ ਨੂੰ ਪੰਜਾਬ ਦੇ ਪਹਿਲੇ ਨੰਬਰ ਦਾ ਪਿੰਡ ਬਣਾਵਾ ਪਰ ਫੌਜਾ ਸਿੰਘ ਸਰਾਰੀ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਸਾਰੀ ਜਿਹੜੀ ਉੱਥੋਂ ਦੀ ਲੁੱਚੀ ਟੀਮ ਸੀ ਜੋ ਗੁੰਡਿਆਂ ਦੀ ਟੀਮ ਸੀ ਉਹਨਾਂ ਨੂੰ ਉਸ ਦੀ ਸੋਚ ਪਸੰਦ ਨਹੀਂ ਸੀ ਉਸ ਦੀ ਸੋਚ ਨੂੰ ਖਤਮ ਕਰਨਾ ਚਾਹੁੰਦੇ ਸੀ ਉਸ ਨੂੰ ਉਹਨਾਂ ਨੇ ਧਮਕੀਆਂ ਦਿੱਤੀਆਂ ਕਿ ਤੇਰੇ ਪਿੰਡ 'ਚ ਅਸੀਂ ਪ੍ਰਬੰਧ ਕਰਵਾ ਦੇਾਂਗੇ ਤਾਂ ਅਖੀਰੀ ਮਜਬੂਰੀ ਦੇ ਵਿੱਚ ਸਾਡੇ ਉਸ ਭਰਾ ਨੂੰ ਸੁਸਾਇਡ ਕਰਨੀ ਪਈ ਤਾਂ ਤੁਸੀਂ ਇਹ ਵੇਖੋ ਕਿ ਸਾਡਾ ਇਹ ਧਰਨਾ ਪ੍ਰਦਰਸ਼ਨ ਸਾਡੇ ਸਾਰੇ ਸਾਥੀਆਂ ਦਾ ਇਹ ਪਹਿਲਾਂ ਉਸਦੇ ਪਿੰਡ ਤੋਂ ਚੱਲਿਆ ਗੁਰੂ ਅਰਸਾਈ ਚੱਲਿਆ ਲੱਖੋ ਕੇ ਬਰਾਮ ਥਾਣੇ ਦਾ ਘਰਾਵ ਵੀ ਕੀਤਾ ਪਰ ਪੰਜਾਬ ਸਰਕਾਰ ਦੇ ਔਰ ਪੰਜਾਬ ਪੁਲਿਸ ਦੇ ਕੰਨ ਤੇ ਜੂਨ ਹੀ ਸਰਕੀ ਤੇ ਇੱਥੇ ਲੁਧਿਆਣੇ ਦੇ ਵਿੱਚ ਲੋਕਾਂ ਤੋਂ ਵੋਟਾਂ ਮੰਗ ਰਹੇ ਤੇ ਤੁਸੀਂ ਸਾਹਮਣੇ ਵੇਖੋ ਕਿੰਨੇ ਕਿ ਵੱਡੇ ਵੱਡੇ ਇਹਨਾਂ ਨੇ ਪੋਸਟਰ ਲਾਏ ਨੇ ਕਿੰਨਾ ਸਾਡੇ 'ਚ ਗੁੱਸਾ ਹੈ ਨਾ ਸਾਡੇ 'ਚ ਹੰਕਾਰ ਹੈ ਕੰਮਾਂ 'ਚ ਲਗਾਤਾਰ ਕਰਾਂਗੇ ਕਿਹੜੇ ਕੰਮ ਕੀਤੇ ਇਹਨਾਂ ਨੇ ਜੇ ਇਹਨਾਂ ਨੇ ਕੰਮ ਕੀਤੇ ਆ ਤੇ ਇਹਨਾਂ ਨੂੰ ਪੁੱਛਿਆ ਵੀ ਜਿਹੜੇ ਇਹਨਾਂ ਦੇ ਜਲਾਲਾਬਾਦ ਦੇ ਐਮਐਲਏ ਉਹਨਾਂ ਦੀਆਂ ਕੋਠੀਆਂ ਕਿੱਥੋਂ ਪੈ ਰਹੀਆਂ ਨੇ ਜੋ ਗੁਰੂ ਅਰਸਾਈ ਦੇ ਐਮਐਲਏ ਨੇ ਉਹਨਾਂ ਦੀਆਂ ਕੋਠੀਆਂ ਕਿੱਥੋਂ ਪੈ ਰਹੀਆਂ ਨੇ ਜੋ ਬਾਹਰਲੇ ਮੁਲਕਾਂ 'ਚ ਉਹਨਾਂ ਦੀਆਂ ਜ਼ਮੀਨਾਂ ਬਣ ਰਹੀਆਂ ਨੇ ਜੋ ਕੋਠੀਆਂ ਪੈ ਰਹੀਆਂ ਨੇ ਕਿੱਥੋਂ ਪੈ ਰਹੀਆਂ ਨੇ ਤੋਂ ਅਸੀਂ ਇਹਨਾਂ ਦਾ ਜਲੂਸ ਕੱਢਣ ਆ ਸਈ ਅੱਜ ਅਸੋ ਚੱਲ ਕੇ ਲੁਧਿਆਣੇ ਪਹੁੰਚੇ ਆ ਤੇ ਇਹਨਾਂ ਦੇ ਨੱਕ 'ਚ ਦਮ ਕਰਾਂਗੇ ਹਨ ਪੂਰੀ ਤਰ੍ਹਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਕੈਮਰਾਮੈਨ ਦਿਖਾ ਰਹੇ ਨੇ ਬੋਰਡ ਲੱਗ ਕਮ ਹੋਣਗੇ ਲਗਾਤਾ ਪਰ ਇਹ ਲੋਕ ਕਹਿੰਦੇ ਨੇ ਹੰਕਾਰ ਹੀ ਹੰਕਾਰ ਹੈ ਤੇ ਗੁੱਸਾ ਹੀ ਗੁੱਸਾ ਕੀ ਕਹੋਗੇ ਗੁੱਸਾ ਆ ਗਿਆ ਤੇ ਅਸੀਂ ਦੱਸਣਾ ਗੁੱਸਾ ਆ ਗਿਆ ਤਾਂ ਕੀ ਗਿਆ ਜੀ ਐਨਾ ਹੰਕਾਰੀ ਬੰਦਾ ਐਨਾ ਹੰਕਾਰੀ ਬੰਦਾ ਜਿਹੜਾ ਕੋਈ ਬੰਦੇ ਨੂੰ ਬੰਦਾ ਨਹੀਂ ਸਨਦਾ ਜੀ